ਅਸੀਂ ਇੱਥੇ ਆਏ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ, ਅੱਜ ਯੰਗ ਨੇ ਭੈਣਾਂ ਭੈਣ ਸਾਡੀਆਂ, ਅੱਜ ਇਹ ਸਮਾਂ ਦੇਣ, ਇਹਨਾਂ ਦੇ ਅੱਖਾਂ ਦੇ ਸਾਹਮਣੇ ਇਹਨਾਂ ਦੇ ਧੀਆਂ ਪੁੱਤ ਆਪਣੇ ਆਪ ਨੂੰ ਸੰਭਾਲਣ ਜੋਗੇ ਹੋ ਸਕਦੇ। ਇੱਕ ਮੰਜੇ ਤੇ ਇਕੱਲਾ ਰੋਟੀ ਜੋਗਾ ਨਾ ਰੱਖੋ, ਇਹਨਾਂ ਬੱਚਿਆਂ ਦੇ ਟੈਸਟ ਕਰਾ ਕੇ ਇਲਾਜ ਸ਼ੁਰੂ ਕਰਵਾਓ। ਜਿਵੇਂ ਜਿਵੇਂ ਭੈਣਾਂ ਭਰਾਵਾਂ ਦੀ ਸਪੋਰਟ ਹੁੰਦੀ ਆ, ਅਸੀਂ ਆਪਣੇ ਫਰਜ਼ ਨਿਭਾਈ ਜਾਂਦੇ ਆ। ਅੱਜ ਦਸ ਬੱਚਿਆਂ ਦੀਆਂ ਐਮ ਆਰ ਆਈਆਂ ਹੋਣੀਆਂ ਜੀ, ਈ ਜੀ ਤੇ ਐਮ ਆਰ ਆਈ ਜਿਹੜੇ ਬ੍ਰੇਨ ਦੇ ਟੈਸਟ ਨੇ ਡਾਕਟਰ ਲਿਖਦੇ ਨੇ, ਉਹ ਹੋਣੇ ਆ। ਪਹਿਲਾਂ ਹਰਦੀਪ ਲਾਲ ਜੀ ਨੇ ਪਿਛਲੀ ਵਾਰ, ਉਸ ਤੋਂ ਪਿਛਲੀ ਵਾਰ ਦੋ ਵਾਰ ਬੱਚਿਆਂ ਦੀਆਂ ਐਮ ਆਰ ਆਈਆਂ, ਜਿੰਨੇ ਵੀ ਟੋਟਲ ਟੈਸਟ ਲਿਖੇ ਸੀ ਡਾਕਟਰਾਂ ਦੇ, ਸਾਰੇ ਕਰਵਾਏ ਨੇ। ਅੱਜ ਵੀ ਹਰਦੀਪ ਲਾਲ ਜੀ ਦਾ ਫੋਨ ਆਇਆ ਸੀ ਵੀ ਜਿੰਨੇ ਇਸ ਕੈਂਪ ਤੇ ਬੱਚੇ ਸਿਲੈਕਟ ਹੋਣਗੇ, ਜਿਨ੍ਹਾਂ ਦੀਆਂ ਐਮ ਆਰ ਆਈਆਂ ਹੋਣੀਆਂ, ਤਾਂ ਸਾਨੂੰ ਦੱਸਿਓ, ਅਸੀਂ ਕਰਾਵਾਂਗੇ। ਤੇ ਅੱਜ ਬਾਈ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ।
ਤਰਲੋਚਨ ਸਿੰਘ।
ਤਰਲੋਚਨ ਸਿੰਘ ਜੀ, ਬਹੁਤ
ਇੱਕ ਮੇਰੇ ਉੱਥੇ ਬ੍ਰਦਰ ਰੌਕੀ ਭਾਜੀ ਹੈਗੇ ਸੀ, ਉਹਨਾਂ ਨੇ ਮੈਂ ਕਿਹਾ ਵੀ ਮੈਂ ਉੱਥੇ ਜਾਣਾ, ਤੇ ਉਹਨਾਂ ਨੇ ਕਿਹਾ ਵੀ ਸਾਡੀ ਸੇਵਾ ਲੈ ਜਿਓ, ਉਹਨਾਂ ਵੱਲੋਂ ਤੇ ਮੇਰੇ ਵੱਲੋਂ ਪੰਜ ਪੰਜ।
ਰੌਕੀ ਭਾਜੀ, ਚਲੋ ਸ਼ੁਕਰ ਹੈ, ਬਹੁਤ ਬਹੁਤ ਧੰਨਵਾਦ।
ਰਲ ਮਿਲ ਕੇ ਅੱਜ ਕਰ ਦੇਣਾ ਜੀ ਸਾਰੀ ਸੇਵਾ ਜੀ।
ਪੰਜ ਐਮ ਆਰ ਆਈਆਂ ਰੌਕੀ ਭਾਜੀ ਹੁਣਾਂ ਵੱਲੋਂ ਤਰਲੋਚਨ ਸਿੰਘ ਜੀ ਆਏ ਨੇ ਕਰਾਉਣ, ਤੇ ਬਾਕੀ ਜਿਹੜੀਆਂ ਹੈਗੀਆਂ ਉਹ ਹਰਦੀਪ ਲਾਲ ਜੀ ਨੇ ਜ਼ਿੰਮੇਵਾਰੀ ਚੱਕੀ ਆ। ਮਸਲਾ ਇੱਥੇ ਇਹ ਆ ਵੀ ਜਿਹੜੇ ਇਹ ਬੱਚੇ ਤੁਸੀਂ ਬੈਠੇ ਦੇਖਦੇ ਹੋ, ਕੋਈ ਪੰਜ ਸਾਲ ਦਾ ਹੋ ਗਿਆ, ਕੋਈ ਸੱਤ ਦਾ ਹੋ ਗਿਆ, ਕੋਈ ਅੱਠ ਦਾ ਹੋ ਗਿਆ, ਕੋਈ ਉਸ ਤੋਂ ਵੀ ਜ਼ਿਆਦਾ ਵੱਧ ਉਮਰ ਦੇ ਵੀ ਆ। ਇਹ ਜਿਹੜੇ ਆਮ ਮਾਂ-ਬਾਪ ਇਹ ਮਜ਼ਦੂਰੀ ਕਰਕੇ, ਕਿਰਤ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਕਿਵੇਂ ਨਾ ਕਿਵੇਂ ਪਾਲ ਰਹੇ ਨੇ। ਇੱਕ ਤਾਂ ਇਹ ਬੱਚੇ ਨੇ ਜਿਹੜੇ ਸਪੈਸ਼ਲ ਚਾਈਲਡ ਨੇ ਇਹਨਾਂ ਦੇ ਘਰ 'ਚ, ਇੱਕ ਦੂਸਰੇ ਬੱਚੇ ਨੇ ਜਿਹੜੇ ਸਕੂਲੇ ਪੜ੍ਹਦੇ ਨੇ, ਫਿਰ ਇੱਕ ਕਿਰਤ ਕਮਾਈ ਵੀ ਇਸ ਤਰ੍ਹਾਂ ਦੀ ਆ ਵੀ ਕਮਾ ਕੇ ਹੀ ਖਾਣਾ। ਤਾਂ ਉੱਥੇ ਜਦੋਂ ਡਾਕਟਰ ਕੋਲੇ ਜਾ ਕੇ ਦਵਾਈ ਲੈਣੀ ਹੈ ਬੱਚੇ ਵਾਸਤੇ, ਤਾਂ ਮਹੀਨੇ ਦੀ ਤਿੰਨ ਤੋਂ ਚਾਰ ਹਜ਼ਾਰ ਰੁਪਏ ਦੀ ਤਾਂ ਦਵਾਈ ਡਾਕਟਰ ਲਿਖ ਦਿੰਦੇ ਆ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ। ਔਰ ਫਿਰ ਜਿਹੜਾ ਉਹ ਟੈਸਟ ਲਿਖਦੇ ਨੇ, ਇਹੀ ਐਮ ਆਰ ਆਈ ਜਾਂ ਈ ਜੀ ਦਾ ਜਿਹੜਾ ਟੈਸਟ ਹੋਣਾ ਇੱਥੇ, ਇਹ ਸੱਤ ਤੋਂ ਅੱਠ ਹਜ਼ਾਰ ਰੁਪਏ ਦਾ ਟੈਸਟ ਹੋਣਾ ਜੇ ਇਹ ਪਰਿਵਾਰ ਸਿੱਧਾ ਜਾ ਕੇ ਕਰਵਾਵੇ। ਤਾਂ ਇੱਥੇ supneya da ghar ਵਿੱਚ ਅਸੀਂ ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਬਹੁਤ ਸਾਰੇ ਬੱਚਿਆਂ ਦੀਆਂ ਇੱਥੋਂ ਦਵਾਈਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਵਾ ਔਰ ਉਹਨਾਂ ਦੇ ਟੈਸਟ। ਪਹਿਲਾਂ ਅਸੀਂ ਟੈਸਟ ਨਹੀਂ ਸੀ ਕਰਾਉਂਦੇ, ਸਾਨੂੰ ਮਹਿੰਗਾ ਬਹੁਤ ਪੈਂਦਾ ਸੀ ਟੈਸਟ ਔਰ ਬਹੁਤ ਬੱਚੇ ਹੁੰਦੇ ਸੀ। ਫਿਰ waheguru ਨੇ, ਸੱਚੇ ਪਾਤਸ਼ਾਹ ਨੇ ਹਰਦੀਪ ਲਾਲ ਜੀ ਵਰਗੇ ਵੀਰਾਂ ਦੀਆਂ ਡਿਊਟੀਆਂ ਲਾਈਆਂ। ਅਸੀਂ ਸੰਗਤ ਨੂੰ ਵੀਡੀਓ ਪਾ ਕੇ ਸ਼ੇਅਰ ਕਰਨਾ ਸ਼ੁਰੂ ਕੀਤਾ ਵੀ ਇਸ ਵਾਰ ਪੱਚੀ ਬੱਚਿਆਂ ਦੀਆਂ ਐਮ ਆਰ ਆਈਆਂ ਹੋਣੀਆਂ, ਇਸ ਵਾਰ ਦਸਾਂ ਦੀਆਂ ਹੋਣੀਆਂ, ਇਸ ਵਾਰ ਪੰਦਰਾਂ ਦੀਆਂ ਹੋਣੀਆਂ। ਕਿਸੇ ਨੇ ਦੋ ਐਮ ਆਰ ਆਈਆਂ, ਕਿਸੇ ਨੇ ਚਾਰ ਐਮ ਆਰ ਆਈਆਂ, ਬੱਚਿਆਂ ਦੇ ਟੈਸਟ ਆ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਲੈ ਲੈਣੀ। ਤਾਂ ਫਿਰ ਅਸੀਂ ਟੈਸਟ ਕਰਾਉਣੇ ਵੀਹ ਸੌ ਬਾਈ ਤੋਂ ਇਹਨਾਂ ਦੇ ਸ਼ੁਰੂ ਕਰਾਤੇ। ਹੁਣ ਟੈਸਟ ਕਰਾਉਣ ਤੋਂ ਬਾਅਦ ਇੱਕ ਤਾਂ ਬੱਚੇ ਦੀ ਸਮੱਸਿਆ ਦਾ ਡਾਕਟਰ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਜਿਹੜਾ ਬ੍ਰੇਨ ਆ ਉਹਦੇ ਵਿੱਚ ਕਿੰਨੀ ਸਮੱਸਿਆ, ਕਿਹੜੀ ਨਸ ਜਿਹੜੀ ਬਲੌਕ ਆ ਜਾਂ ਕਿਹੜੀ ਨਸ ਵੀਕ ਆ, ਬ੍ਰੇਨ ਸੁੰਗੜਿਆ ਹੋਇਆ ਜਾਂ ਕੋਈ ਹੋਰ ਪ੍ਰੋਬਲਮ ਆ, ਤਾਂ ਉਹਦੇ ਨਾਲ ਇਲਾਜ ਕਰਾਉਣ ਵਿੱਚ ਬਹੁਤ ਸਹਾਈ ਹੁੰਦੇ ਨੇ ਟੈਸਟ। ਫਿਰ ਡਾਕਟਰਾਂ ਨੂੰ ਦਵਾਈ ਦੇਣ ਮੌਕੇ ਪਤਾ ਹੁੰਦਾ ਵੀ ਕਿਸ ਲੈਵਲ ਦੀ ਮੈਡੀਸਨ ਆ ਜਿਹੜੀ ਸ਼ੁਰੂ ਕਰਨੀ ਹੈ ਬੱਚੇ ਦੀ।
ਤੇ ਅੱਜ ਇਹ ਸੇਵਾ ਕਰਦੇ ਆ। ਗੁਰੂ ਸਾਹਿਬ ਨੇ ਕਰੀਬ ਦਸ ਸਾਲ ਹੋ ਚੱਲੇ ਨੇ, ਬੜੀ ਕਿਰਪਾ ਕੀਤੀ ਹੈ। ਜਿਵੇਂ ਜਿਵੇਂ ਉਹ ਅਕਲ ਬਖਸ਼ਦੇ ਨੇ, ਸਮੱਤ ਬਖਸ਼ਦੇ ਨੇ, ਜਿਵੇਂ ਜਿਵੇਂ ਭੈਣਾਂ ਭਰਾਵਾਂ ਦੀ ਸਪੋਰਟ ਹੁੰਦੀ ਆ, ਅਸੀਂ ਆਪਣੇ ਫਰਜ਼ ਨਿਭਾਈ ਜਾਂਦੇ ਆ। ਔਰ ਬੜੇ ਬੱਚੇ ਨੇ ਇਸ ਤਰ੍ਹਾਂ ਦੇ ਜਿਹੜੇ ਅੱਜ ਸਪੈਸ਼ਲ ਚਾਈਲਡ ਪੈਦਾ ਹੋ ਰਹੇ ਨੇ। ਸਾਡੀਆਂ ਖੁਰਾਕਾਂ ਇਦਾਂ ਦੀਆਂ ਹੋ ਗਈਆਂ, ਸਾਡੇ ਜਿਹੜੀਆਂ ਭੈਣਾਂ ਉਹਨਾਂ ਦੀ ਜਿਹੜੀ ਜਨਨ ਸ਼ਕਤੀ ਆ ਉਹ ਘਟਦੀ ਜਾ ਰਹੀ ਆ, ਕਮਜ਼ੋਰ ਹੋ ਗਏ, ਯੂਟਰਸ ਦੀਆਂ ਸਮੱਸਿਆਵਾਂ ਹੋ ਗਈਆਂ, ਫਿਰ ਜਿਹੜਾ ਫੂਡ ਸਾਡਾ ਇਦਾਂ ਦਾ ਹੋ ਗਿਆ ਜਿਹਦੇ ਕਰਕੇ ਬਹੁਤ ਬੱਚਿਆਂ ਨੂੰ ਪ੍ਰੋਬਲਮ ਆ ਰਹੀਆਂ। ਪਰ ਅਸੀਂ ਨੌਜਵਾਨ ਭੈਣਾਂ ਭਰਾਵਾਂ ਨੂੰ ਸਾਡਿਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ supneya da ghar ਵਿੱਚ ਲੈ ਕੇ ਆਵੋ। ਇੱਥੇ ਦਵਾਈਆਂ ਦੇ ਲੰਗਰ ਲੱਗਦੇ ਨੇ ਹਰ ਚੌਦਾਂ ਦਿਨਾਂ ਬਾਅਦ। ਜਿਵੇਂ ਹੁਣ ਕੱਲ੍ਹ ਸੀ ਦਸ ਤਰੀਕ ਦਾ, ਹੁਣ ਅਗਲਾ ਚੌਵੀ ਤਰੀਕ ਦਾ, ਉਸ ਤੋਂ ਚੌਦਾਂ ਦਿਨਾਂ ਬਾਅਦ ਫੇਰ ਹੋਵੇਗਾ। ਮੰਗਲਵਾਰ ਵਾਲੇ ਦਿਨ ਇਹ ਕੈਂਪ ਲੱਗਦਾ, ਇੱਕ ਮੰਗਲਵਾਰ ਛੱਡ ਕੇ ਦੂਸਰੇ। ਆਪਣੇ ਬੱਚਿਆਂ ਦਾ ਇੱਥੇ ਚੈੱਕਅਪ ਕਰਵਾਓ, ਉਹਨਾਂ ਦੇ ਜਿਹੜੇ ਟੈਸਟ ਹੋ ਹੋਣਗੇ ਜਾਂ ਲਿਖੇ ਹੋਣਗੇ ਜਾਂ ਡਾਕਟਰ ਲਿਖਣਗੇ, ਉਹ waheguru ਕਿਰਪਾ ਕਰਨ, ਅਸੀਂ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਭੈਣ ਭਰਾ ਸਾਡੇ ਨਾਲ ਜੁੜੇ ਨੇ, ਜਿਵੇਂ ਇਹ ਵੀਰ ਉਹਨਾਂ ਨੇ ਅੱਜ ਆਪਣੀ ਜ਼ਿੰਮੇਵਾਰੀ ਸਮਝਦੇ ਆ, ਡਿਊਟੀ ਨਿਭਾਈ ਆ, ਉਸੇ ਤਰ੍ਹਾਂ ਅੱਗੋਂ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ। ਪਰ ਆਪਣੇ ਇਹਨਾਂ ਸਪੈਸ਼ਲ ਬੱਚਿਆਂ ਨੂੰ ਘਰ ਦੇ ਇੱਕ ਕੋਨੇ ਤੇ ਪਾ ਕੇ ਇੱਕ ਮੰਜੇ ਤੇ ਇਕੱਲਾ ਰੋਟੀ ਜੋਗਾ ਨਾ ਰੱਖੋ। ਇਹਨਾਂ ਬੱਚਿਆਂ ਦੇ ਟੈਸਟ ਕਰਾ ਕੇ ਇਲਾਜ ਸ਼ੁਰੂ ਕਰਵਾਓ, ਇਹਨਾਂ ਦੀਆਂ ਐਕਸਰਸਾਈਜ਼ਾਂ ਸ਼ੁਰੂ ਹੋਣ, ਇਹਨਾਂ ਦੀਆਂ ਸਪੀਚ ਥੈਰੇਪੀਆਂ, ਬਿਹੇਵੀਅਰ ਥੈਰੇਪੀਆਂ, ਇਹਨਾਂ ਦੇ ਫਿਜ਼ੀਓਥੈਰੇਪੀਜ਼, ਜਿਹੜੇ ਬੱਚੇ ਨਹੀਂ ਚੱਲ ਸਕਦੇ ਉਹ ਆਪਾਂ ਇੱਥੇ supneya da ghar ਵਿੱਚ ਅਸੀਂ ਸਪੈਸ਼ਲ ਬੱਚਿਆਂ ਦਾ ਸਕੂਲ ਆ ਸਾਡਾ, ਉਹਦੇ ਵਿੱਚ ਇੱਕ ਮਹੀਨੇ ਦੀ ਟ੍ਰੇਨਿੰਗ ਦਿੰਦੇ ਆ। ਯਾਨੀ ਕਿ ਟ੍ਰੇਨਿੰਗ ਮਤਲਬ ਮਾਂ ਪਿਓ ਨੂੰ ਦਿੰਦੇ ਆ ਟ੍ਰੇਨਿੰਗ, ਤਾਂ ਜੋ ਮਾਂ ਪਿਓ ਘਰੇ ਰੈਗੂਲਰ ਉਹ ਟ੍ਰੇਨਿੰਗ ਆ ਜਿਹੜੀ ਇੱਥੋਂ ਸਿੱਖ ਕੇ ਜਾਣ, ਉਹ ਐਕਸਰਸਾਈਜ਼ਾਂ ਆਪਣੇ ਬੱਚਿਆਂ ਦੀਆਂ ਘਰੇ ਕਰਾਉਂਦੇ ਰਹਿਣ। ਔਰ ਜਿਹੜੇ ਇਸ ਤਰ੍ਹਾਂ ਦੇ ਸਪੈਸ਼ਲ ਬੱਚੇ ਨੇ, ਇਹਨਾਂ ਨੂੰ ਜ਼ਰੂਰਤ ਆ ਜਦ ਤੱਕ ਇਹ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਤੋਂ ਥੱਲੇ ਥੱਲੇ ਨੇ, ਤੁਸੀਂ ਇਹਨਾਂ ਨੂੰ ਜਿੱਦਾਂ ਸਿਖਾ ਲਓਗੇ, ਜਿੱਦਾਂ ਲਾ ਲਓਗੇ, ਉਸੇ ਤਰ੍ਹਾਂ ਲੱਗ ਜਾਣਗੇ। ਜੇ ਸਿਰਫ ਇੱਕ ਮੰਜੇ ਤੇ ਪਾ ਕੇ ਰੋਟੀ ਜੋਗਾ ਕਰ ਦੋਗੇ ਤਾਂ ਇਹਨਾਂ ਦੀਆਂ ਲੱਤਾਂ ਬਾਹਾਂ ਜੁੜ ਜਾਣੀਆਂ, ਨਾ ਇਹ ਬੋਲ ਸਕਦੇ ਨੇ, ਲਾਲਾਂ ਡਿੱਗੀ ਜਾਣਗੀਆਂ, ਜਿੰਨੀ ਜ਼ਿੰਦਗੀ ਹੈ ਮੰਜੇ ਤੇ ਪਏ ਨਿਕਲ ਜਾਣੀ। ਤੇ ਜੇ ਤੁਸੀਂ ਇਹਨਾਂ ਲਈ ਥੋੜਾ ਟਾਈਮ ਕੱਢ ਕੇ ਨਾਲ ਦੀ ਨਾਲ ਦੂਜੇ ਬੱਚਿਆਂ ਨੂੰ ਵੀ ਸਾਂਭੋ, ਇਹਨਾਂ ਨੂੰ ਵੀ ਪ੍ਰੋਪਰ ਜੇ ਐਕਸਰਸਾਈਜ਼ਾਂ ਕਰਾਵੋ, ਇੱਕ ਘੰਟਾ ਹਰ ਰੋਜ਼ ਇਹਨਾਂ ਬੱਚਿਆਂ ਤੇ ਲਾਵੋ, ਇਹ ਬੱਚੇ ਆਪਣੇ ਜੋਗੇ ਹੋ ਜਾਣਗੇ, ਆਪਣੇ ਆਪ ਨੂੰ ਸੰਭਾਲਣ ਯੋਗ ਹੋ ਜਾਣਗੇ। ਇਹ ਬੱਚੇ ਤੁਹਾਡੇ ਦੂਜੇ ਬੱਚਿਆਂ ਤੇ ਡਿਪੈਂਡੈਂਟ ਨਹੀਂ ਹੋਣਗੇ। ਫਿਰ ਜਦੋਂ ਸਮਾਂ ਆਉਂਦਾ, ਵੱਡੇ ਜਿਹੜੇ ਦੂਸਰੇ ਬੱਚੇ ਆ ਉਹ ਸਕੂਲਾਂ 'ਚ ਪੜ੍ਹਦੇ ਨੇ, ਪੜ੍ਹ ਕੇ ਨੌਕਰੀਆਂ ਤੇ ਲੱਗ ਜਾਂਦੇ ਨੇ ਤੇ ਉਹ ਵਿਆਹ ਹੋ ਜਾਂਦੇ ਨੇ, ਫਿਰ ਉਹ ਦੂਜੇ ਆਪਣੇ ਜਿਹੜੇ ਡਿਸੇਬਲ ਭੈਣ ਭਰਾ ਉਹਨਾਂ ਦੀ ਕੇਅਰ ਨਹੀਂ ਕਰਦੇ। ਤੁਹਾਡੀ ਉਮਰ ਸੱਠ ਸਾਲ ਦੇ ਨੇੜੇ ਚਲੇ ਜਾਣੀ ਆ, ਤੁਹਾਨੂੰ ਫਿਕਰ ਰਹਿਣਾ ਵੀ ਮੇਰੇ ਤੋਂ ਬਾਅਦ 'ਚ ਮੇਰੇ ਧੀ ਦਾ, ਮੇਰੇ ਪੁੱਤ ਦਾ ਕੌਣ ਖਿਆਲ ਰੱਖੂ, ਇਹਨੂੰ ਤਾਂ ਵਿਚਾਰੇ ਨੂੰ ਸੋਝੀ ਨਹੀਂ ਹੈਗੀ, ਇਹਨੂੰ ਤੁਰਨਾ ਨਹੀਂ ਆਉਂਦਾ। ਤਾਂ ਉਹ ਫਿਕਰ ਉਦੋਂ ਕਰਨ ਦੀ ਬਜਾਏ ਅੱਜ ਕਰੋ।
ਅਸੀਂ ਇੱਥੇ ਆਏ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ, ਅੱਜ ਯੰਗ ਨੇ ਭੈਣਾਂ ਭੈਣ ਸਾਡੀਆਂ, ਅੱਜ ਇਹ ਸਮਾਂ ਦੇਣ, ਇਹਨਾਂ ਦੇ ਅੱਖਾਂ ਦੇ ਸਾਹਮਣੇ ਇਹਨਾਂ ਦੇ ਧੀਆਂ ਪੁੱਤ ਆਪਣੇ ਆਪ ਨੂੰ ਸੰਭਾਲਣ ਜੋਗੇ ਹੋ ਸਕਦੇ ਨੇ। ਪਰ ਵਕਤ ਨਿਕਲਿਆ ਸਾਡੇ ਕੋਲੇ ਜਦੋਂ ਮਾਵਾਂ ਆਉਂਦੀਆਂ ਜਿਨ੍ਹਾਂ ਦੇ ਪੁੱਤ ਚਾਲੀ ਚਾਲੀ ਸਾਲਾਂ ਦੇ ਹੋ ਗਏ ਆ ਤੇ ਮਾਵਾਂ ਦੀ ਉਮਰ ਸੱਠ ਸੱਠ ਪੈਂਹਠ ਪੈਂਹਠ ਸਾਲ ਦੀ ਹੋ ਗਈ ਆ, ਤੇ ਉਹ ਮਾਵਾਂ ਬਹੁਤ ਰੋਂਦੀਆਂ ਬਿਲਕਦੀਆਂ ਵੀ ਪੁੱਤ ਮੇਰਾ ਇਹ ਪੁੱਤ ਆ ਜਿਹੜਾ ਹੁਣ ਇਹਨੂੰ ਕੌਣ ਸਾਂਭੂ ਬਾਅਦ ਚ, ਦੂਜੇ ਧੀਆਂ ਪੁੱਤਾਂ ਨੇ ਤਾਂ ਸਾਨੂੰ ਅੱਡ ਕਰਤਾ, ਮੈਂ ਇਹਦੇ ਨਾਲ ਇਕੱਲੀ ਰਹਿੰਦੀ ਆ, ਹੁਣ ਤਾਂ ਮੈਂ ਰੋਟੀ ਖਵਾਈ ਜਾਂਦੀ ਆ, ਹੁਣ ਤਾਂ ਮੈਂ ਇਹਨੂੰ ਨਵਾ ਵੀ ਦਿੰਦੀ ਆ, ਪਰ ਮੇਰੇ ਤੋਂ ਬਾਅਦ ਚ ਕੌਣ ਹੋਊਗਾ? ਤੇ ਅਸੀਂ ਉਹਨਾਂ ਮਾਵਾਂ ਨੂੰ ਇਹੀ ਬੇਨਤੀ ਕਰਦੇ ਹੁੰਦੇ ਆ ਵੀ ਮਾਂ ਮੇਰੀਏ, ਜਿੰਨੀ ਡਿਊਟੀ ਤੇਰੀ ਲੱਗੀ ਆ ਤੂੰ ਨਿਭਾ, ਜਿੰਨੇ ਤੇਰੇ ਕੋਲੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਵਾਸ ਬਖਸ਼ਿਆ ਉਹ ਇਹਦੇ ਨਾਲ ਕੱਢ, ਉਦੋਂ ਬਾਅਦ ਤੂੰ ਸਾਨੂੰ ਲਿਖ ਕੇ ਦੇ ਦੇ, ਅਸੀਂ ਸਾਂਭਾਂਗੇ ਤੇਰਾ ਪੁੱਤ, ਅਸੀਂ ਸਾਂਭਾਂਗੇ ਤੇਰੀ ਧੀ। ਪਰ ਜਿਹੜੇ ਅੱਜ ਯੰਗ ਨੇ ਬੱਚੇ, ਜਿਨ੍ਹਾਂ ਦੇ ਮਾਂ-ਬਾਪ ਅੱਜ ਯੰਗ ਨੇ, ਉਹਨਾਂ ਨੂੰ ਅੱਜ ਇਹ ਮੌਕਾ ਸਾਂਭਣਾ ਪੈਣਾ। ਉਹ ਵਕਤ ਨਿਕਲਣ ਤੋਂ ਬਾਅਦ ਪਛਤਾਉਣ ਦੀ ਬਜਾਏ ਅੱਜ ਆਪਣੇ ਬੱਚਿਆਂ ਨੂੰ ਅਸੀਂ ਇਸ ਯੋਗ ਕਰ ਸਕਦੇ ਹਾਂ। ਉਹ ਉਹ ਬੱਚੇ ਕੋਈ ਕੀਰਤਨ ਕਰਨ ਲੱਗ ਸਕਦੇ ਨੇ, ਕੋਈ ਪੇਂਟਿੰਗਾਂ ਬਣਾਉਣ ਦੇ ਵਾਸਤੇ ਇਹਨਾਂ ਦੇ ਦਿਮਾਗ ਬਹੁਤ ਨੇ, ਪਰ ਸਾਨੂੰ ਇਹਨਾਂ ਨੂੰ ਲਾਉਣਾ ਪੈਣਾ ਵਾ। ਅੱਜ ਬੜੀਆਂ ਆਪਸ਼ਨਾਂ ਨੇ। ਅੱਜ ਤੋਂ ਵੀਹ ਸਾਲ ਪਹਿਲਾਂ ਸਕੂਲ ਹੀ ਹੈ ਨਹੀਂ ਸੀ, ਫਿਜ਼ੀਓਥੈਰੇਪੀ ਦਾ ਨਾਂ ਹੀ ਨਹੀਂ ਸੀ ਸੁਣਿਆ ਕਿਸੇ ਨੇ, ਸਪੀਚ ਥੈਰੇਪੀ ਬਾਰੇ ਸੋਚਿਆ ਨਹੀਂ ਸੀ ਕਿਸੇ ਨੇ, ਬਿਹੇਵੀਅਰ ਥੈਰੇਪੀ ਤੇ ਕੋਈ ਗੱਲ ਹੀ ਨਹੀਂ ਸੀ ਕਰਦਾ। ਪਰ ਅੱਜ ਸਾਡੇ ਇਲਾਕਿਆਂ 'ਚ ਆਸੇ-ਪਾਸੇ ਸਾਰੇ ਸਪੈਸ਼ਲ ਚਾਈਲਡ ਨੂੰ ਕੇਅਰ ਕਰਨ ਵਾਸਤੇ, ਉਹਨਾਂ ਨੂੰ ਪੜ੍ਹਾਉਣ ਵਾਸਤੇ ਸਕੂਲ ਵੀ ਨੇ, ਪਰ supneya da ghar ਦਾ ਸਕੂਲ ਆ ਜਿਹੜਾ ਉਹ ਬਿਲਕੁਲ ਫ੍ਰੀ ਆ, ਕੋਈ ਪੇਡ ਨਹੀਂ। ਬਸ ਤੁਸੀਂ ਆਪ ਸਮਾਂ ਕੱਢ ਕੇ ਇੱਕ ਮਹੀਨੇ ਦਾ ਨਾਲ ਟ੍ਰੇਨਿੰਗ ਲੈਣੀ ਆ, ਤਾਂ ਜੋ ਉਸ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੀ ਸੰਭਾਲ ਕਰ ਸਕੋ। ਤੇ ਅੱਜ ਦਸ ਬੱਚਿਆਂ ਦੀਆਂ ਐਮ ਆਰ ਆਈਆਂ ਹੋਣ ਜਾ ਰਹੀਆਂ। ਧੰਨਵਾਦ ਆ ਪਰਿਵਾਰ ਦਾ ਜਿਹੜੀਆਂ ਇਹ ਮਾਵਾਂ ਭੈਣਾਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਈਆਂ, ਤੇ ਧੰਨਵਾਦ ਆ ਹਰਦੀਪ ਹਰਦੀਪ ਲਾਲ ਜੀ ਦਾ, ਰੌਕੀ ਵੀਰ ਜੀ ਹੁਣਾਂ ਦਾ, ਜਿਨ੍ਹਾਂ ਨੇ ਆ ਕੇ ਆਪਣਾ ਫਰਜ਼ ਸਮਝਦੇ ਆ ਆਪਣਾ ਇਹਨਾਂ ਬੱਚਿਆਂ ਦਾ ਟੈਸਟ ਕਰਾਉਣ ਦਾ ਜ਼ਿੰਮਾ ਚੱਕਿਆ। ਬਹੁਤ ਬਹੁਤ ਧੰਨਵਾਦ ਬਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।